ਗੁਡ ਮੋਰਨਿੰਗ ਵੈਲਫੇਅਰ ਕਲੱਬ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਮਨੁੱਖਤਾ ਦੀ ਭਲਾਈ ਵਾਲੇ ਸੇਵਾ ਕਾਰਜ ਕੀਤੇ ਜਾ ਰਹੇ ਨੇ। ਭਾਵੇਂ ਆਵਾਰਾ ਪਸ਼ੂਆਂ ਦੀ ਸਮੱਸਿਆ ਹੈ, ਟ੍ਰੈਫਿਕ ਨਿਯਮਾਂ ਬਾਰੇ ਹੈ, ਸੀਵਰੇਜ ਪ੍ਰਬੰਧਾਂ ਬਾਰੇ ਹੈ, ਸਫਾਈ ਪ੍ਰਬੰਧਾਂ ਬਾਰੇ ਹੈ ਜਾਂ ਸਰਕਾਰੀ ਅਦਾਰਿਆਂ 'ਚ ਹੁੰਦੇ ਭ੍ਰਿਸ਼ਟਾਚਾਰ ਬਾਰੇ ਹੈ। ਪਿਛਲੇ ਲੰਮੇ ਸਮੇਂ ਤੋਂ ਗੁਡ ਮੋਰਨਿੰਗ ਵੈਲਫੇਅਰ ਕਲੱਬ ਵੱਲੋਂ ਸਮਾਜਿਕ ਸੁਧਾਰ ਕੰਮ ਕੀਤੇ ਜਾ ਰਹੇ ਨੇ, ਮਨੁੱਖਤਾ ਦੀ ਭਲਾਈ ਵਾਲੇ ਸੇਵਾ ਕਾਰਜ ਜਾਰੀ ਨੇ। ਅੱਜ ਉਚੇਚੇ ਤੌਰ ਤੇ ਪਹੁੰਚੇ ਨੇ ਗੁਡ ਮੋਰਨਿੰਗ ਵੈਲਫੇਅਰ ਕਲੱਬ ਦੇ ਮਿਊਨਿਸਪਲ ਪਾਰਕ ਕੋਟਕਪੂਰਾ ਵਿਖੇ ਸਥਿਤ ਮੰਚ ਤੇ ਬਲਵੀਰ ਸਿੰਘ ਲੱਕੀ ਜੀ, ਜਿਹੜੇ ਪਿਛਲੇ 6 ਸਾਲਾਂ ਤੋਂ ਲੋਕਾਂ ਨੂੰ ਸਿਰਫ ਇਸ ਕੰਮ ਪ੍ਰਤੀ ਜਾਗਰੂਕ ਕਰ ਰਹੇ ਨੇ ਕਿ ਤੁਹਾਡੀ ਹਰ ਬਿਮਾਰੀ ਦਾ ਇਲਾਜ ਤੁਹਾਡੀ ਰਸੋਈ 'ਚ ਹੈ। ਜਿਹੜੀਆਂ ਬਿਮਾਰੀਆਂ ਨੂੰ ਤੁਸੀਂ ਸੱਦਾ ਦੇ ਰਹੇ ਹੋ, ਉਹ ਤੁਹਾਡੀ ਹੀ ਅਣਗਹਿਲੀ ਕਾਰਨ, ਲਾਪਰਵਾਹੀ ਕਾਰਨ ਜਾਂ ਬੇਵਕੂਫੀ ਕਾਰਨ ਉਹ ਆ ਰਹੀਆਂ ਨੇ ਤੇ ਕੋਈ ਤੁਹਾਨੂੰ ਸੁਚੇਤ ਕਰਨ ਵਾਲਾ ਨਹੀਂ, ਸਾਵਧਾਨ ਕਰਨ ਵਾਲਾ ਨਹੀਂ। ਤੁਸੀਂ ਆਪਣੇ ਡਾਕਟਰ ਆਪ ਬਣੋ, ਆਪਣੇ ਅਧਿਆਪਕ ਆਪ ਬਣੋ। ਉਹਨਾਂ ਨੇ ਜਿਹੜੀਆਂ ਜਿਹੜੀਆਂ ਗੱਲਾਂ ਦੱਸੀਆਂ, ਜੋ ਵੀ ਬਿਮਾਰੀਆਂ ਨੇ, ਉਹਨਾਂ ਨੂੰ ਅਸੀਂ ਖੁਦ ਸੱਦਾ ਦਿੱਤਾ ਹੈ। ਜੇਕਰ ਅਸੀਂ ਚਾਹੀਏ ਤਾਂ ਉਹਨਾਂ ਬਿਮਾਰੀਆਂ ਨੂੰ ਅਸੀਂ ਖੁਦ ਹੀ ਭਜਾ ਸਕਦੇ ਹਾਂ। ਗੁਡ ਮੋਰਨਿੰਗ ਵੈਲਫੇਅਰ ਕਲੱਬ ਦੇ ਚੀਫ ਪੈਟਰਨ ਕੁਲਤਾਰ ਸਿੰਘ ਸੰਧਵਾਂ ਜੀ, ਪ੍ਰਧਾਨ ਡਾਕਟਰ ਮਨਜੀਤ ਸਿੰਘ ਢਿੱਲੋਂ ਜੀ, ਚੇਅਰਮੈਨ ਵਿਨੋਦ ਕੁਮਾਰ ਬਾਂਸਲ ਔਰ ਪੱਪੂ ਲੋਰੀਆ ਜੀ ਸਮੇਤ ਸਮੂਹ ਅਹੁਦੇਦਾਰਾਂ ਤੇ ਮੈਂਬਰਾਂ ਵੱਲੋਂ ਜਿੱਥੇ ਮੈਂ ਬਲਵੀਰ ਸਿੰਘ ਲੱਕੀ ਜੀ ਦੀ ਸਮੁੱਚੀ ਟੀਮ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਆਖਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਬਲਵੀਰ ਸਿੰਘ ਹੈ ਜੀ।
ਬਲਵੀਰ ਸਿੰਘ।
ਹਾਂਜੀ, ਤੇ ਹਾਂਜੀ, ਮੇਰਾ ਨਾਮ ਬਲਵੀਰ ਸਿੰਘ ਹੈ ਤੇ ਮੈਂ ਆਸਟ੍ਰੇਲੀਆ ਮੈਲਬਨ ਚ ਸਿਟੀਜ਼ਨ ਆ ਜੀ ਉੱਥੋਂ ਦਾ।
ਕੀ ਕਹਿਣਾ ਚਾਹੋਗੇ?
ਤੇ ਅਸੀਂ ਪੰਜਾਬ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਕੈਂਪ ਲਾਉਂਦੇ ਆ ਜੀ, ਸਿਹਤ ਬਾਰੇ ਜਾਗਰੂਕ ਕਰਦੇ ਲੋਕਾਂ ਨੂੰ, ਕਿਹੜੀ ਚੀਜ਼ ਖਾਣੀ ਚਾਹੀਦੀ ਹੈ, ਕਿਹੜੀ ਚੀਜ਼ ਨਹੀਂ ਖਾਣੀ ਚਾਹੀਦੀ, ਉਹਨਾਂ ਬਾਰੇ ਦੱਸਦੇ ਆ ਤੇ ਪਲੱਸ ਬਾਡੀ ਦੇ ਵਿੱਚ, ਲਾਈਫ ਦੇ ਵਿੱਚ ਆਪਣੀ ਨਿਊਟ੍ਰੀਸ਼ਨ ਵੈਲਿਊ ਕਿੰਨੀ ਹੋਣੀ ਚਾਹੀਦੀ ਹੈ, ਉਹਦੇ ਬਾਰੇ ਲੋਕਾਂ ਨੂੰ ਜਾਗਰੂਕ ਕਰਦੇ ਆ ਜੀ। ਜਿਵੇਂ ਅੱਜ ਦੇ ਟਾਈਮ ਦੇ ਵਿੱਚ ਬਹੁਤ ਬਿਮਾਰੀਆਂ ਜਿਹੜੀਆਂ ਸਿਰਫ ਤੁਹਾਡੇ ਖਾਣ ਪੀਣ ਤੋਂ ਸ਼ੁਰੂ ਹੁੰਦੀਆਂ ਤੇ ਖਾਣ ਪੀਣ ਦੇ ਨਾਲ ਹੀ ਤੁਸੀਂ ਇਹਨਾਂ ਨੂੰ ਰੋਕਥਾਮ ਇਹਦੇ ਕਰ ਸਕਦੇ ਆ। ਅਸੀਂ ਚਾਹੁੰਦੇ ਆ ਵੀ ਤੁਸੀਂ ਦਵਾਈਆਂ ਤੋਂ ਘਟੋ ਤੇ ਘਰ ਦੇ ਫੂਡ ਤੇ ਆਓ, ਘਰ ਦੇ ਫੂਡ ਖਾ ਕੇ ਤੁਸੀਂ ਆਪਦੀ ਸਿਹਤ ਨੂੰ ਤੰਦਰੁਸਤ ਬਣਾਓ। ਇਹੀ ਸਾਡਾ ਮਿਸ਼ਨ ਆ। ਤੇ ਨਾਲ ਅਸੀਂ ਨਿਊਟ੍ਰੀਸ਼ਨ ਵੈਲਿਊ ਜ਼ਰੂਰ ਦੱਸਦੇ ਆ ਵੀ ਖਾਣ ਪੀਣ ਦੇ ਵਿੱਚ ਕੀ ਚੇਂਜਸ ਚਾਹੀਦੀਆਂ। ਤੇ ਉਹਦੇ ਨਾਲ ਸਾਡਾ ਸਵੇਰੇ 5:30 ਵਜੇ ਦਾ ਵਰਕਆਊਟ ਸੈਸ਼ਨ ਤੇ ਰਾਤ ਨੂੰ 8 ਵਜੇ ਕਾਉਂਸਲਿੰਗ ਹੁੰਦੀ ਹੈ ਜੀ। ਤੇ ਕਿਸੇ ਵੀਰ ਭੈਣ ਨੇ ਸਾਨੂੰ ਜੁਆਇਨ ਕਰਨਾ ਹੋਵੇ, ਇਸ ਪ੍ਰੈਸ ਵਾਲੇ ਭਾਈ ਸਾਹਿਬ ਜੀ ਨੂੰ ਕੰਟੈਕਟ ਕਰ ਸਕਦੇ ਹੋ। Thank you ਜੀ।
ਨਹੀਂ, ਨੰਬਰ ਦੱਸ ਦਿਓ ਆਪਦਾ ਤੁਹਾਨੂੰ।
ਨੰਬਰ ਹੈਗਾ ਜੀ 95177
951 77 31 00।
77 31077। ਸੋ 95177 31077।
ਜੀ। ਜੀ।
ਠੀਕ ਹੈ ਜੀ, ਸੋ 95 177 31077 ਜੀ। ਠੀਕ ਹੈ ਜੀ।
ਪ੍ਰਧਾਨ ਜੀ, ਅੱਜ ਜਿਹੜਾ ਸੈਮੀਨਾਰ ਲਾਇਆ ਬਲਵੀਰ ਸਿੰਘ ਲੱਕੀ ਵੱਲੋਂ, ਕਿਵੇਂ ਲੱਗਾ?
ਵੀਰ ਜੀ, ਬਿਲਕੁਲ ਜੀ, ਗੁੱਡ ਮੋਰਨਿੰਗ ਵੈਲਫੇਅਰ ਕਲੱਬ ਦੇ ਥੜੇ ਤੇ ਅਕਸਰ ਲੋਕ ਭਲਾਈ ਦੇ ਕੰਮ ਅਸੀਂ ਕਰਦੇ ਰਹਿੰਦੇ ਹਾਂ। ਬਹੁਤ ਸਾਰੇ ਲੋਕ ਆਉਂਦੇ ਨੇ ਇੱਥੇ, ਪਰ ਅੱਜ ਬੜੀ ਖੁਸ਼ੀ ਹੋਈ ਆ, ਸਾਡੇ ਛੋਟੇ ਵੀਰ ਬਲਵੀਰ ਸਿੰਘ ਜੀ ਲੱਕੀ, ਜਿਹੜੇ ਆਸਟ੍ਰੇਲੀਆ ਤੋਂ ਨੇ ਲੇਕਿਨ ਪਟਿਆਲੇ ਰਹਿ ਰਹੇ, ਉਹ ਆਏ ਨੇ। ਅੱਜ ਉਹ ਲੋਕਾਂ ਨੂੰ ਸਾਡੇ ਗੁੱਡ ਮੋਰਨਿੰਗ ਵੈਲਫੇਅਰ ਕਲੱਬ ਦੇ ਥੜੇ ਤੇ ਇਹ ਦੱਸਣ ਲਈ ਆਏ ਆ ਕਿ ਬਿਮਾਰੀਆਂ ਹੁੰਦੀਆਂ ਕਿਉਂ ਆ ਔਰ ਉਹਨਾਂ ਨੂੰ ਅਸੀਂ ਘਰੇ ਹੀ ਕਿਵੇਂ ਠੀਕ ਕਰ ਸਕਦੇ, ਘਰ ਦੇ ਭੋਜਨ ਤੇ ਡਾਈਟ ਨਾਲ ਕਿਵੇਂ ਠੀਕ ਕਰ ਸਕਦੇ ਹਾਂ। ਨਿਊਟ੍ਰੀਸ਼ਨ ਦੀ ਬੜੀ ਵੈਲਿਊ ਆ ਔਰ ਮੈਂ ਵੀ ਸਮਝਦਾ, ਬੇਸ਼ੱਕ ਮੈਂ ਆਯੁਰਵੈਦ ਡਾਕਟਰ ਹਾਂ, ਮੈਨੂੰ ਲੱਗਦਾ ਵੀ 90% ਬਿਮਾਰੀਆਂ ਸਾਡੀਆਂ ਖੁਦ ਦੀਆਂ ਪੈਦਾ ਕੀਤੀਆਂ ਔਰ 90% ਬਿਮਾਰੀਆਂ ਅਸੀਂ ਘਰ ਦੇ ਖਾਦ ਖੁਰਾਕ ਕਰਕੇ ਹੀ ਠੀਕ ਕਰ ਸਕਦੇ, ਜੇਕਰ ਸਾਨੂੰ ਪਤਾ ਹੋਵੇ ਖਾਣਾ ਕੀ ਆ ਤੇ ਕਦੋਂ ਖਾਣਾ ਤੇ ਕਿਵੇਂ ਖਾਣਾ ਤੇ ਕਿੰਨਾ ਖਾਣਾ, ਔਰ ਅਸੀਂ ਆਪਣੇ ਆਪ ਨੂੰ ਤੰਦਰੁਸਤ ਕਰ ਸਕਦੇ ਹਾਂ। ਸੋ ਬਹੁਤ ਵਧੀਆ ਲੱਗਾ, ਮੈਂ ਬਲਵੀਰ ਜੀ ਵੀਰ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ। ਸੋ ਇਸ ਤਰ੍ਹਾਂ ਦੇ ਸੁਝਾਅ ਸਾਡੇ ਕੋਈ ਵੀ ਦੇਵੇਗਾ ਗੁਡ ਮੋਰਨਿੰਗ ਵੈਲਫੇਅਰ ਕਲੱਬ ਦੇ ਥੜੇ ਤੇ, ਅਸੀਂ ਉਹਦਾ ਧੰਨਵਾਦ ਕਰਾਂਗੇ। Thank you.